ਸਤਿ ਸ੍ਰੀ ਅਕਾਲ ਜੀ। ਆਓ ਜੀ, ਅੱਜ ਆਪਾਂ ਬਣਾਉਂਦੇ ਹਾਂ ਜੀ Momos। ਇਹਦੇ ਲਈ ਆਪਾਂ ਲਿਆ ਮੈਦਾ। ਮੈਦੇ ਨੂੰ ਆਪਾਂ ਠੰਡੇ ਐਨ ਪੂਰੇ ਠੰਡੇ ਪਾਣੀ ਨਾਲ ਕੈੜਾ ਜਿਹਾ ਗੁੰਨ ਲਿਆ। Momos ਲਈ ਪਤਲਾ ਨਹੀਂ ਗੁੰਨੀਦਾ, ਸੌਫਟ ਜਾਣੀ ਥੋੜ੍ਹਾ ਕੈੜਾ ਆਟਾ ਗੁੰਨੋ, ਉਹਦੇ ਨਾਲ ਫਿਰ Momos ਬਹੁਤ ਵਧੀਆ ਬਣਦੇ ਨੇ। ਅਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਕੈੜਾ ਜਿਹਾ ਗੁੰਨ ਲਿਆ। ਦੋ ਕੌਲੀਆਂ ਮੈਦਾ ਆਪਣਾ, ਅਤੇ ਇਹਦੇ 'ਚ ਆਪਾਂ ਡੇਢ ਕੌਲੀ ਪਾਣੀ ਦੀ ਲੱਗੀ ਆਪਣੀ, ਜਿੰਨਾ ਵੀ ਲੱਗਦਾ ਕੈੜਾ ਜਿਹਾ ਆਟਾ ਗੁੰਨ ਲੈਣਾ ਆਪਾਂ। ਇਹ ਨਹੀਂ ਦੇਖਣਾ ਵੀ ਪਾਣੀ ਕਿੰਨਾ ਲੱਗਦਾ, ਪੂਰਾ ਜਿੰਨਾ ਐਨ ਕੈੜਾ ਹੁੰਦਾ। ਜਿਵੇਂ ਆਪਾਂ ਪਰੌਂਠਿਆਂ ਵਗੈਰਾ ਲਈ ਤਾਂ ਸੌਫਟ ਜਿਹਾ ਆਟਾ ਪਤਲਾ ਗੁੰਨਦੇ ਹਾਂ ਵੀ ਪਰੌਂਠੇ ਵਧੀਆ ਬਣਨ, ਪਰ ਜਦੋਂ ਵੀ Momos ਬਣਾਉਣੇ ਨੇ ਉਹਦੇ ਲਈ ਆਪਾਂ ਨੂੰ ਕੈੜਾ ਆਟਾ ਗੁੰਨਣਾ ਪੈਣਾ। ਕੈੜਾ ਆਟਾ ਗੁੰਨ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉੱਤੇ ਤੇਲ ਲਾ ਕੇ ਰੈਸਟ ਲਈ ਰੱਖਤਾ ਅੱਧਾ ਘੰਟਾ ਸਾਈਡ 'ਤੇ। ਓਨਾ ਚਿਰ ਆਪਾਂ ਬਣਾਉਂਦੇ ਹਾਂ Momos ਦੇ ਨਾਲ ਖਾਣ ਨੂੰ ਜਿਹੜੀਆਂ ਚਟਣੀਆਂ ਬਣਦੀਆਂ ਨੇ ਉਹ, ਜਦ ਤੱਕ ਇਹ ਆਪਣਾ ਆਟਾ ਨਰਮ ਜਿਹਾ ਹੋ ਜਾਊਗਾ, ਸੈੱਟ ਜਿਹਾ। ਇਹਨੂੰ ਕਰਤਾ ਆਪਾਂ ਗੁੰਨ ਕੇ ਸਾਈਡ 'ਤੇ। ਹੁਣ ਆਪਾਂ ਲਏ ਤਿੰਨ ਟਮਾਟਰ ਅਤੇ ਚਾਰ ਪੰਜ ਲਾਲ ਮਿਰਚਾਂ, ਅੱਠ ਦਸ ਕਲੀਆਂ ਲਸਣ ਦੀਆਂ, ਛੋਟਾ ਜਿਹਾ ਆਦੇ ਦਾ ਟੁਕੜਾ ਇੰਚ ਡੇਢ ਇੰਚ ਦਾ, ਇਹਨਾਂ ਨੂੰ ਆਪਾਂ ਕੱਟ ਲਿਆ। ਕੱਟ ਕੇ ਇੱਕ ਲਿਆ ਆਪਾਂ ਕੋਈ ਵੀ ਭਾਂਡਾ, ਉਹ 'ਚ ਪਾਇਆ ਪਾਣੀ ਗਲਾਸ ਡੇਢ ਗਲਾਸ, ਉਹ 'ਚ ਆਪਾਂ ਲਸਣ, ਅਦਰਕ, ਟਮਾਟਰ ਅਤੇ ਲਾਲ ਮਿਰਚਾਂ। ਜੇ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚਾਂ ਸਾਬਤ ਹੈਗੀਆਂ ਤਾਂ ਉਹ ਪਾ ਦਿਓ, ਜੇ ਨਹੀਂ ਹੈਗੀਆਂ ਤਾਂ ਫਿਰ ਆਪਾਂ ਦੇਗੀ ਮਿਰਚ ਪਾ ਲਿਓ। ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਆਪਾਂ ਦੇਗੀ ਮਿਰਚ ਪਾ ਲੈਣੀ ਆ। ਅਤੇ ਅੱਧਾ ਕੁ ਚਮਚਾ ਆਪਾਂ ਲੂਣ ਪਾ ਲਿਆ। ਆਹ ਲਓ ਜੀ, ਆਪਾਂ ਪਾ ਲਈ ਦੇਗੀ ਮਿਰਚ। ਜੇ ਲਾਲ ਸਾਬਤ ਮਿਰਚਾਂ ਹੈਗੀਆਂ ਕਸ਼ਮੀਰੀ ਤਾਂ ਉਹ ਪਾ ਲਓ, ਕਿਉਂਕਿ ਇਹਨੇ ਰੰਗ ਕਰਨਾ ਹੁੰਦਾ ਲਾਲ ਲਾਲ, ਅਤੇ ਕੌੜੀ ਤਾਂ ਹੁੰਦੀ ਨਹੀਂ ਦੇਗੀ ਮਿਰਚ। ਅਤੇ Momos ਨਾਲ ਜਦ ਤੱਕ ਇਹ ਦੋਨੇ ਚਟਣੀਆਂ ਨਾ ਬਣਨ, ਜਦ ਤੱਕ ਫਿਰ Momos ਖਾਣ ਦਾ ਸਵਾਦ ਹੀ ਨਹੀਂ ਆਉਂਦਾ। ਅਤੇ ਇਹਨੂੰ ਆਪਾਂ ਗੈਸ 'ਤੇ ਉਬਲਣ ਲਈ ਰੱਖਤਾ। ਜਦ ਤੱਕ ਆਪਣੇ ਟਮਾਟਰ ਨਰਮ ਜਿਹੇ ਹੁੰਦੇ ਨੇ, ਓਨਾ ਚਿਰ ਆਪਾਂ ਇਹਨੂੰ ਪਕਾਉਣਾ। ਲੱਗ ਜਾਂਦੇ ਨੇ ਪੰਜ ਸੱਤ ਮਿੰਟ ਲੱਗ ਜਾਣਗੇ। ਠੀਕ ਜਿਹਾ ਰੱਖ ਕੇ ਗੈਸ ਮੀਡੀਅਮ ਜਿਹੇ 'ਤੇ ਇਹਨੂੰ ਉਬਲਣ ਦਿਓ। ਅਤੇ ਇੱਕ ਚਮਚਾ ਆਪਾਂ ਲੈ ਲੈਣਾ ਅਰਾਰੋਟ ਦਾ, ਉਹਨੂੰ ਪਾਣੀ 'ਚ ਘੋਲ ਲਿਆ ਆਪਾਂ। ਕੋਰਨਫਲਾਵਰ ਹੈਗਾ ਉਹ ਲੈ ਲਓ, ਅਰਾ ਨਹੀਂ ਹੈਗਾ ਅਰਾਰੋਟ ਤਾਂ ਚੱਲ ਹਰੇਕ ਦੇ ਘਰ 'ਚ ਹੀ ਹੁੰਦਾ। ਇੱਕ ਚਮਚਾ ਅਰਾਰੋਟ ਦਾ ਘੋਲ ਕੇ ਜਦੋਂ ਆਪਾਂ ਨੂੰ ਲੱਗਣਾ ਵੀ ਆਪਣੇ ਟਮਾਟਰ ਇਹ ਪੱਕ ਜੇ ਗਏ, ਉਦੋਂ ਆਪਾਂ ਇਹਦੇ ਵਿੱਚ ਪਾ ਦੇਣਾ। ਅਤੇ ਹੁਣ ਮੈਨੂੰ ਕੋ ਧਰੇ ਨੂੰ ਇਹਨੂੰ ਘੱਟੋ ਘੱਟ ਪੰਜ ਛੇ ਮਿੰਟ ਹੋ ਗਏ ਸੀਗੇ, ਮੈਨੂੰ ਲੱਗਿਆ ਵੀ ਟਮਾਟਰ ਪੱਕ ਗਏ।
ਅਤੇ ਸਾਈਡ 'ਤੇ ਕਰਕੇ ਆਪਾਂ ਇਹ ਕੋਰਨਫਲੋਰ ਉਹਦੇ 'ਚ ਪਾ ਦੇਣਾ। ਇਹ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕਿੰਨੀ ਕੁ ਗਾੜ੍ਹੀ ਜਾਂ ਪਤਲੀ ਰੱਖਣੀ ਆ। ਥੋੜ੍ਹੀ ਜਿਹੀ ਹੈ ਨਾ ਮਿਰਚ ਹੁੰਦੀ ਆ ਤੇਜ਼ ਤਿੱਖੀ ਚਟਣੀ ਹੁੰਦੀ ਆ, ਇਸ ਲਈ ਥੋੜ੍ਹੀ ਪਤਲੀ ਠੀਕ ਰਹਿੰਦੀ ਆ। ਜੇ ਆਪਾਂ ਗਾੜ੍ਹੀ ਲੱਗ ਰੱਖਾਂਗੇ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਮਿਰਚ ਜ਼ਿਆਦਾ ਲੱਗੂ। ਬਾਕੀ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕਿਹੋ ਜਿਹੀ ਖਾਣੀ ਚਾਹੁੰਦੇ ਹੋ, ਉਸ ਹਿਸਾਬ ਨਾਲ ਉਨਾ ਕੁ ਪਾਣੀ ਰੱਖ ਲਓ। ਜੇ ਘੱਟ ਆ ਹੋਰ ਪਾ ਲਓ, ਅਤੇ ਜੇ ਠੀਕ ਆ ਤਾਂ ਫਿਰ ਠੀਕ ਆ। ਮੈਨੂੰ ਠੀਕ ਲੱਗਿਆ, ਮੈਨੂੰ ਮੈਂ ਥੋੜ੍ਹੀ ਜਿਹੀ ਪਤਲੀ ਓ ਰੱਖਣੀ ਆ, ਕਿਉਂਕਿ ਜ਼ਿਆਦਾ ਤੇਜ਼ ਮਿਰਚ ਜਗਵੀਰ ਖਾਂਦਾ ਵੀ ਨਹੀਂ ਹੈਗਾ। ਅੱਜ ਆਪਣੇ ਇੱਥੇ ਮੀਂਹ ਪੈ ਰਿਹਾ ਸੀ ਅਤੇ ਠੰਡ ਵੀ ਬਹੁਤ ਜ਼ੋਰਾਂ ਦੀ ਆ, ਅਤੇ ਉੱਤੋਂ ਦੀ ਭਾਈ ਕਾਕਾ ਸਾਡਾ ਮਹਾ ਫੁੱਲ ਗੋਭੀ ਘ ਖਾ ਕੇ ਘੱਟ ਖੁਸ਼ ਆ। ਫਿਰ ਮੈਂ ਕਿਹਾ ਚਲ ਆਪਾਂ ਅੱਜ ਇਹਨੂੰ ਫੁੱਲ ਗੋਭੀ, ਬੰਦ ਗੋਭੀ ਸਾਰਾ ਕੁਛ ਖਵਾਉਂਦੇ ਹਾਂ। ਜਦੋਂ ਬੱਚੇ ਨਹੀਂ ਖਾਂਦੇ ਘਰੇ ਹੋਣ ਤਾਂ ਇਹੋ ਜਿਹੀ ਚੀਜ਼ ਬਣਾ ਕੇ ਦਿਓ, ਨਾਲੇ ਸਬਜ਼ੀਆਂ ਪੂਰੀਆਂ ਖਾਂਦੇ ਨੇ। ਜਿੰਨੀਆਂ ਤੁਹਾਡਾ ਜਿਹੜਾ ਦਿਲ ਕਰਦਾ ਉਹ ਸਬਜ਼ੀਆਂ ਖਵਾਓ, ਨਾਲੇ ਆਰਾਮਦਾਰੀ ਨਾਲ ਨਵੀਂ ਚੀਜ਼ ਖਵਾਓ, ਬੱਚੇ ਖੁਸ਼। ਆਹ ਦੇਖੋ ਆਪਣੇ ਟਮਾਟਰ, ਲਸਣ ਸਾਰਾ ਕੁਛ ਐਨ ਪੱਕ ਗਿਆ ਹੁਣ ਚੰਗੀ ਤਰ੍ਹਾਂ। ਅਤੇ ਇਹਨੂੰ ਹੁਣ ਆਪਾਂ ਰੱਖ ਦੇਣਾ ਗੈਸ ਬੰਦ ਕਰਕੇ ਠੰਡੇ ਹੋਣ ਲਈ। ਅਤੇ ਜਦ ਤੱਕ ਇਹ ਠੰਡੀ ਹੁੰਦੀ ਹੈ, ਜਦ ਤੱਕ ਆਓ ਆਪਾਂ ਇੱਕ ਥੋੜ੍ਹੀ ਜਿਹੀ ਸੋਫਟ ਜਿਹੀ ਚਟਣੀ ਬਣਾਉਂਦੇ ਹਾਂ, ਮਿੱਠੀ ਜਿਹੀ Momos ਜਿਹਨੂੰ ਕਹਿੰਦੇ, ਕੀ ਕਹਿ ਦਿੰਦੇ ਨੇ ਉਹ, ਮਿਓਨੀਜ਼, ਮਿਓਨੀਜ਼ ਵਰਗੀ। ਇਹ ਘਰੇ ਬਣਾ ਕੇ ਬੱਚਿਆਂ ਨੂੰ ਜਿੰਨੀ ਮਰਜ਼ੀ ਖਵਾਓ, ਨਾ ਆਪਾਂ ਨੂੰ ਕੋਈ ਫਿਕਰ ਵੀ ਕੋਈ ਗਲਤ ਚੀਜ਼ ਖਾ ਰਹੀ ਆ। ਆਪਾਂ ਲਏ ਤਿੰਨ ਚਾਰ ਨਿੱਕੇ ਨਿੱਕੇ ਆਲੂ ਉਬਲੇ ਹੋਏ, ਉਹ 'ਚ ਆਪਾਂ ਦੋ ਚਮਚੇ ਆਪਣੇ ਦੁੱਧ ਦੀ ਮਲਾਈ ਪਾ ਲਈ। ਅਤੇ ਇਹ ਥੋੜ੍ਹੀ ਜਿਹੀ ਮੈਂ ਗਾੜ੍ਹੀ ਬਣਾ ਲੈਂਦੀ ਹੁੰਦੀ ਹਾਂ, ਬਾਕੀ ਤੁਹਾਡੀ ਆਪਦੀ ਮਰਜ਼ੀ ਹੈ ਵੀ ਤੁਸੀਂ ਕਿੰਨਾ ਕੁ ਦੁੱਧ ਪਾਉਣਾ, ਵੱਧ ਵੀ ਪਾ ਸਕਦੇ ਹੋ। ਪੀਸ ਕੇ ਦੇਖ ਲਿਓ, ਵੱਧ ਪੈਂਦਾ ਵੱਧ ਪਾ ਲਿਓ, ਘੱਟ ਪੈਂਦਾ ਘੱਟ ਪਾ ਲਿਓ। ਥੋੜ੍ਹਾ ਜਿਹਾ ਪਾਇਆ ਆਪਾਂ ਨੂਣ ਸਵਾਦ ਮੁਤਾਬਕ ਅਤੇ ਥੋੜ੍ਹੀ ਜਿਹੀ ਪਾਤੀ ਆਪਾਂ ਕਾਲੀ ਮਿਰਚ। ਇਹ ਜ਼ਿਆਦਾ ਤਿੱਖੀ ਨਹੀਂ ਬਣਾਉਣੀ, ਉਹ ਆਪਣੀ ਜ਼ਿਆਦਾ ਤਿੱਖੀ ਆ, ਇਹ ਆਪਣੀ ਥੋੜ੍ਹੀ ਮਿੱਠੀ ਜਿਹੀ ਬਣ ਜਾਊਗੀ। ਜੇ ਮੂੰਹ ਮੱਚੇ ਬੰਦਾ ਇਹ ਖਾ ਲੈਂਦਾ। ਇਹ ਦੋ ਚਟਣੀਆਂ ਖਾਣ ਨਾਲ Momos ਬਸ ਪੁੱਛਿਓ ਨਾ, ਇੱਕ ਵਾਰੀ ਮੇਰੇ ਕਹੇ 'ਤੇ ਬਣਾ ਕੇ ਦੇਖਿਓ, ਫਿਰ ਤੁਸੀਂ ਆਪ ਕਹੋਗੇ ਵੀ ਹਾਂ ਭਾਈ, ਮੁੱਲ ਦੇ ਖਾਣੇ ਭੁੱਲ ਜਾਓਗੇ। ਘਰੇ ਹੀ ਜਦ ਇੰਨੇ ਸਵਾਦ ਬਣਦੇ ਨੇ ਹੈ ਨਾ, ਨਾਲੇ ਆਪਦਾ ਮਨ ਖੁਸ਼ ਰਹਿੰਦਾ ਵੀ ਹਾਂ ਲੈ ਦੇਖੋ ਕਿੰਨੀ ਸੋਹਣੀ ਇੱਕ ਤਰ੍ਹਾਂ ਦੀ ਮਿਓਨੀਜ਼ ਬਣ ਗਈ। ਜਿਵੇਂ ਮਰਜ਼ੀ ਬ੍ਰੈਡਾਂ 'ਤੇ ਲਾ ਕੇ ਬੱਚਿਆਂ ਨੂੰ ਖਵਾ ਖਾਣ ਨੂੰ ਦਿਓ। ਜੇ ਤੁਹਾਡੇ ਘਰੇ ਬੱਚੇ ਨੇ, ਲੋੜ ਨਹੀਂ ਬਾਹਰਲੀ ਮਿਓਨੀਜ਼ ਲਿਆਉਣ ਦੀ, ਘਰੇ ਬਣਾ ਲਓ, ਇੱਕ ਦੋ ਦਿਨ ਚੱਲ ਜਾਂਦੀ ਆ, ਫਿਰ ਨਵੀਂ ਬਣਾ ਲਓ। ਅਤੇ ਬਣਾ ਕੇ ਖਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਕਿਵੇਂ ਬਣਿਆ ਤੁਹਾਡੇ। ਅਤੇ ਆਹ ਵੀ ਆਪਣੀ ਚਟਨੀ ਠੰਡੀ ਹੋ ਗਈ, ਆਪਾਂ ਇਹਨੂੰ ਵੀ ਗ੍ਰਾਈਂਡ ਕਰ ਲਿਆ। ਅਤੇ ਗ੍ਰਾਈਂਡ ਕਰਨ ਤੋਂ ਬਾਅਦ ਇਹਨੂੰ ਆਪਾਂ ਛਾਣਨੀ 'ਚ ਪੀਸ ਲੈਣਾ, ਤਾਂ ਕਿ ਇਹਦੇ ਬੀ ਜੋ ਵੀ ਆ ਹੈ ਨਾ ਉੱਤੇ ਰਹਿ ਜਾਵੇ, ਟਮਾਟਰਾਂ ਦੇ ਵੀ ਅਤੇ ਆਪਣੀ ਮਿਰਚਾਂ ਦੇ ਵੀ। ਅਤੇ ਦੂਜੀ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ ਬਿੰਦ ਕੁ, ਮਿੰਟ ਦੋ ਮਿੰਟ, ਜਿਹੋ ਜਿਹੀ ਤੁਸੀਂ ਰੱਖਣੀ ਆ ਉਨੀ ਕੁ ਉਸ ਹਿਸਾਬ ਨਾਲ ਕਰ ਲਿਓ ਹੈ ਨਾ। ਅਤੇ ਚਲੋ ਆਪਾਂ ਇਹਨੂੰ ਛਾਣਦੇ ਹਾਂ ਹੁਣ ਗ੍ਰਾਈਂਡ ਕਰਕੇ।
ਅਤੇ ਅੱਜ ਇੱਥੇ ਠੰਡ ਬਹੁਤ ਹੋ ਰਹੀ ਆ। ਠੰਡ 'ਚ ਫਿਰ ਸਬਜ਼ੀਆਂ ਵੀ ਨਿਰੀਆਂ ਹੀ ਆ ਜਾਂਦੀਆਂ ਨੇ ਆਪਣੇ। ਜਿੰਨੀਆਂ ਮਰਜ਼ੀ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਖਾਓ, ਭਰ ਭਰ ਕੇ ਨਿੱਤ ਨਵੀਂ ਚੀਜ਼ ਬਣਾ ਕੇ। ਆਹ ਲਓ ਜੀ, ਆਪਾਂ ਦੇਖਿਓ ਹੁਣ ਵੀ ਆਪਣੇ ਟਮਾਟਰਾਂ ਦੇ ਵੀ ਅਤੇ ਆਪਣੇ ਇਹਦੇ ਵੀ ਮਿਰਚਾਂ ਦੇ ਵੀ ਉੱਪਰ ਰਹਿ ਜਾਣਗੇ, ਫਿਰ ਇਹਦੇ ਨਾਲ ਥੋੜ੍ਹੀ ਜ਼ਿਆਦਾ ਕੜੱਤਣ ਜਿਹੀ ਵੀ ਨਹੀਂ ਹੁੰਦੀ। ਪਾਣੀ ਪਾ ਕੇ ਧੋ ਕੇ ਆਪਾਂ ਦੁਬਾਰਾ ਫੇਰ ਪਾਤਾ। ਅਤੇ ਆਹ ਲਓ, ਦੇਖੋ ਕਿੰਨੀ ਸੋਹਣੀ ਚਟਣੀ ਬਣ ਗਈ momos ਦੀ। ਅਤੇ ਖਰਾਬ ਵੀ ਮਹੀਨਾ ਸਾਰਾ ਨਹੀਂ ਹੁੰਦੀ ਜੇ ਆਪਾਂ ਫਰਿੱਜ 'ਚ ਰੱਖ ਲਈਏ। ਬਾਹਰ ਵੀ ਦਸ ਪੰਦਰਾਂ ਦਿਨ ਤੱਕ ਕੱਢ ਜਾਂਦੀ ਹੈ, ਕਿਉਂ ਇੱਕ ਤਾਂ ਊਂ ਠੰਡ ਦਾ ਮਹੀਨਾ, ਇੱਕ ਊਂ ਉਹ ਆ। ਜੇ ਤੁਸੀਂ ਫਰਿੱਜ 'ਚ ਰੱਖੋਗੇ ਤਾਂ ਮਹੀਨਾ ਡੇਢ ਮਹੀਨਾ ਨਹੀਂ ਖਰਾਬ ਹੁੰਦੀ ਇਹ। ਇਹ 'ਚ ਆਪਾਂ ਸਿਰਕਾ ਪਾ ਦੇਣਾ, ਫਿਰ ਚਾਹੇ ਮਹੀਨਾ ਰੱਖ ਲਓ ਇਕੱਠੀ ਬਣਾ ਕੇ, ਜਾਂ ਤੁਹਾਡਾ ਦਿਲ ਕਰਦਾ ਜਦ momos ਬਣਾ ਕੇ ਖਾ ਲਓ, ਲੋੜ ਹੀ ਨਹੀਂ ਬਾਹਰੋਂ ਖਾਣ ਦੀ। ਆਹ ਲਓ ਜੀ, ਦੇਖੋ ਦੇਖੋ ਕਿੰਨੀ ਸੋਹਣੀ ਬਣ ਗਈ ਲੈ। ਕੋਈ ਆਪਾਂ ਰੰਗ ਨਹੀਂ ਪਾਇਆ, ਕੁਛ ਨਹੀਂ ਕੀਤਾ। ਜੇ ਆਪਾਂ ਬਾਜ਼ਾਰ 'ਚ ਖਾਂਦੇ ਹਾਂ, ਉਹ ਤਾਂ ਰੰਗ ਵੀ ਪਾ ਦਿੰਦੇ ਨੇ, ਅਤੇ ਆਪਾਂ ਜਾਂ ਘਰੇ ਹੀ ਖਾਣੀ ਆ ਆਪ ਹੀ, ਫਿਰ ਕਾਹਨੂੰ ਆਪਾਂ ਰੰਗ ਰੁੰਗ ਪਾ ਕੇ ਕਾਹਨੂੰ ਖਰਾਬ ਕਰਨਾ ਕੁਛ ਵੀ। ਇਸ ਲਈ ਆਪਾਂ ਕੋਈ ਰੰਗ ਕੁਛ ਨਹੀਂ ਪਾਇਆ, ਬਿਨਾਂ ਰੰਗ ਤੋਂ। ਇਹਨੂੰ ਹੁਣ ਆਪਾਂ ਜਿੰਨੀ ਕੁ ਤੁਸੀਂ ਪਤਲੀ ਗਾੜ੍ਹੀ ਰੱਖਣੀ ਉਸ ਹਿਸਾਬ ਨਾਲ ਚਲਾਓ। ਥੋੜ੍ਹੇ ਦੋ ਮਿੰਟ ਆਪਾਂ ਹੋਰ ਪਕਾਉਂਦੇ ਹਾਂ। ਮੈਨੂੰ ਤਾਂ ਵੈਸੇ ਠੀਕ ਲੱਗਦੀ ਆ, ਮਿੰਟ ਦੋ ਮਿੰਟ ਹੋਰ ਪਕਾਉਂਦੇ। ਇਹ 'ਚ ਆਪਾਂ ਥੋੜ੍ਹੀ ਜਿਹੀ ਪਾਉਣੇ ਆ ਚ ਮੈਂ ਇਹਦੇ 'ਚ ਤੁਹਾਨੂੰ ਦਿਖਾਉਣਾ ਭੁੱਲ ਗਈ, ਰਿਕਾਰਡ ਸ਼ਾਇਦ ਨਹੀਂ ਹੋਇਆ। ਅਤੇ ਚਮਚਾ ਕੁ ਆਪਾਂ ਛੋਟਾ ਚੀਨੀ ਦਾ ਪਾ ਦੇਣਾ, ਤਾਂ ਕਿ ਬਾਹਲਾ ਤਿੱਖਾਪਨ ਜਿਹਾ ਨਾ ਰਹੇ, ਚਟਣੀ ਖਾਣ ਨੂੰ ਖੱਟੀ ਮਿੱਠੀ ਜਿਹੀ ਐਂ ਟੇਸਟੀ ਬਣੇ। ਅਤੇ ਨਾਲ ਹੀ ਆਪਾਂ ਪਾ ਦੇਣਾ ਇਹ 'ਚ ਸਿਰਕਾ, ਆਹ ਚਮਚਾ ਹੀ ਜਿਹੜਾ ਆਪਣਾ ਜਿਹਦੇ ਨਾਲ ਹਿਲਾ ਰਹੇ ਹਾਂ, ਇਹ ਅੱਧਾ ਕੁ ਪਾ ਦਾਂਗੇ ਸਿਰਕੇ ਦਾ। ਇਹਦੇ ਨਾਲ ਆਪਣੀ ਖਟਾਸ ਵੀ ਬੈਲੈਂਸ ਹੋ ਜੂ ਅਤੇ ਮਿੱਠਾ ਵੀ। ਬਾਕੀ ਤੁਸੀਂ ਆਪਦੀ ਲੋੜ ਮੁਤਾਬਕ ਪਾ ਸਕਦੇ ਹੋ, ਹੈ ਨਾ। ਘੱਟ ਵੱਧ ਇਹ ਤਾਂ ਵੀ ਪਾ ਦਿੰਦੇ ਆਪਾਂ ਵੀ ਖਰਾਬ ਨਾ ਹੋਵੇ ਛੇਤੀ। ਸਿਰਕਾ ਇਹਨੂੰ ਸਪੋਰਟ ਕਰਦਾ, ਖਰਾਬ ਹੋਣ ਤੋਂ ਰੋਕਦਾ। ਆਹ ਲਓ ਜੀ, ਆਪਣੀਆਂ ਚਟਣੀਆਂ ਦੋਨੇ ਹੋ ਗਈਆਂ ਤਿਆਰ। ਦੇਖੋ ਕਿੰਨੀ ਸੋਹਣੀ ਬਣੀ ਹੈ, ਕਿੰਨੀ ਸ਼ਾਈਨੀ ਬਣੀ ਹੈ। ਪਰ ਥੋੜ੍ਹਾ ਜਿਹਾ ਮਿਹਨਤ ਤਾਂ ਹੈਗੀ ਆ, ਪਰ ਚੀਜ਼ ਨਵੀਂ ਬਦਲਵੀਂ ਬੱਚਿਆਂ ਨੂੰ ਬਣ ਜਾਂਦੀ ਹੈ, ਬੱਚੇ ਵੀ ਖੁਸ਼, ਮਾਂ ਪਿਓ ਵੀ ਖੁਸ਼। ਮੇਰੇ ਬੱਚਿਆਂ ਨੇ ਅੱਜ ਸਾਰਾ ਦਿਨ ਫਿਰ ਭੱਜ ਭੱਜ ਕੰਮ ਕਰਦੇ ਨੇ, ਹੈ ਨਾ। ਆਹ ਲਓ ਜੀ, ਆਪਣੀ ਚਟਨੀ ਤਿਆਰ ਹੋ ਗਈ। ਹੁਣ ਆਪਾਂ ਬਣਾਉਂਦੇ ਹਾਂ momos. ਅਤੇ ਇੱਕ ਵਾਰੀ ਆਪਾਂ ਹੁਣ ਇਹ ਆਪਣਾ ਆਟਾ ਰੱਖਿਆ ਸੀ, ਆਪਾਂ ਇਹਨੂੰ ਇੱਕ ਵਾਰੀ ਹੋਰ ਗੁੰਨ ਲੈਣਾ ਚੰਗੀ ਤਰ੍ਹਾਂ। ਮਾੜਾ ਤੇਲ ਲਾਇਆ ਹੀ ਹੋਇਆ ਸੀ ਆਪਣਾ, ਹੱਥ ਨੂੰ ਹੋਰ ਲਾਉਣਾ ਹੋਰ ਲਾ ਲਓ, ਚੰਗੀ ਤਰ੍ਹਾਂ ਮੁਲਾਇਮ ਕਰ ਲਓ। ਇੱਕ ਵਾਰੀ ਹੋਰ ਗੁੰਨ ਗੁੰਨ ਕੇ ਆਹ ਦੇਖੋ, ਉਂਗਲ ਐਂ ਜਦੋਂ ਆਪਾਂ ਦੱਬੀਏ ਐਨ ਉੱਤੇ ਆ ਜਾਵੇ, ਵਿੱਚ ਨਾ ਤੁਸੀਂ ਰਹੇ, ਇਹੋ ਜਿਹਾ ਆਟਾ ਹੋਣਾ ਚਾਹੀਦਾ ਤੁਹਾਡਾ।
ਇਹ ਦੇਖੋ, ਲੈ ਆਪਾਂ ਉਂਗਲ ਦੱਬੀ ਜਿਹਦੀ ਉੱਤੇ ਨੂੰ ਆਪੇ ਸੈੱਟ ਹੋ ਜਾਣਾ ਇਹਨੇ। ਅਤੇ ਚਲੋ ਆਪਾਂ ਇਹਨੂੰ ਉਹਨੂੰ ਮੈਦੇ ਨੂੰ ਮੁੱਕੀ ਲਾ ਕੇ ਸਾਈਡ 'ਤੇ ਰੱਖਤਾ। ਹੁਣ ਆਪਾਂ ਲਈਆਂ ਦੋ ਗਾਜਰਾਂ, ਆਹ ਥੋੜ੍ਹਾ ਜਿਹਾ ਫੁੱਲ ਗੋਭੀ ਦਾ ਫੁੱਲ, ਇੱਕ ਪਿਆਜ਼, ਥੋੜ੍ਹਾ ਜਿਹਾ ਧਨੀਆ। ਧਨੀਆ ਵੀ ਨਹੀਂ ਖਾਂਦਾ ਜਗਵੀਰ, ਇਸ ਲਈ ਮੈਂ ਘੱਟ ਪਾਇਆ। ਜੇ ਤੁਹਾਡੇ ਖਾ ਲੈਂਦੇ ਨੇ ਜਿੰਨਾ ਮਰਜ਼ੀ ਪਾਓ, ਮੈਨੂੰ ਬਹੁਤ ਪਸੰਦ ਆ। ਅਤੇ ਇੱਕ ਆਪਾਂ ਲੈ ਲੈਣੀ ਆ ਹਰੀ ਮਿਰਚ, ਵੀ ਜ਼ਿਆਦਾ ਤਿੱਖਾ ਵੀ ਨਹੀਂ, ਕਿਉਂ ਚਟਣੀ ਆਪਾਂ ਵਧੀਆ ਤਿੱਖੀ ਬਣਾ ਲਈ, ਇਸ ਲਈ ਵਿੱਚ ਇਹਦੇ ਆਪਾਂ ਥੋੜ੍ਹਾ ਜਿਹਾ ਘੱਟ ਹੀ ਰੱਖਾਂਗੇ ਮਿਰਚ। ਇੱਕ ਹਰੀ ਮਿਰਚ, ਇੱਕ ਡੇਢ ਇੰਚ ਦਾ ਅਦਰਕ ਦਾ ਟੁਕੜਾ ਅਤੇ ਪੰਜ ਸੱਤ ਕਲੀਆਂ ਆਪਣੀਆਂ ਲਸਣ ਦੀਆਂ। ਇਹਨਾਂ ਨੂੰ ਆਪਾਂ ਬਰੀਕ ਬਰੀਕ ਚਾਹੇ ਕੱਟ ਲਓ, ਚਾਹੇ ਕੱਦੂਕਸ ਹੀ ਕਰ ਲਓ, ਇਹ ਤੁਹਾਡੀ ਆਪਦੀ ਮਰਜ਼ੀ ਆ, ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉੱਕਣ ਕਰ ਸਕਦੇ ਹੋ। ਅਤੇ ਇਹਨੂੰ ਸਾਰੇ ਨੂੰ ਆਪਾਂ ਹੁਣ ਕੱਦੂਕਸ ਕਰ ਲੈਣਾ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ। ਬੰਦ ਗੋਭੀ, ਗਾਜਰਾਂ, ਪਿਆਜ਼, ਫੁੱਲ, ਤੁਸੀਂ ਜਿਹੜੀ ਵੀ ਸਬਜ਼ੀ ਪਾਉਣੀ ਚਾਹੁੰਦੇ ਹੋ ਉਹ ਪਾ ਸਕਦੇ ਹੋ। ਮੇਰੇ ਤਾਂ ਜਗਵੀਰ ਫੁੱਲ ਗੋਭੀ ਖਾਂਦਾ ਨਹੀਂ, ਤਾਂ ਕਰਕੇ ਮੈਨੂੰ ਮੈਂ ਵਿੱਚ ਫੁੱਲ ਗੋਭੀ ਪਾ ਦਿੰਦੀ ਹਾਂ। ਸ਼ਿਮਲਾ ਮਿਰਚ ਵੀ ਪਾਈ ਜਾ ਸਕਦੀ ਹੈ, ਜੋ ਵੀ ਤੁਸੀਂ ਖਾਂਦੇ ਹੋ। ਅਤੇ ਇਹਨੂੰ ਕੱਦੂਕਸ ਕਰਕੇ ਇਹਦੇ 'ਚ ਹੁਣ ਆਪਾਂ ਪਾਉਣਾ ਨੂਣ। ਨੂਣ ਤੁਸੀਂ ਜਿੰਨਾ ਪਾਉਣਾ ਉਨਾ ਇੱਕ ਵਾਰੀ 'ਚ ਹੀ ਪਾ ਦਿਓ। ਵੈਸੇ ਮੇਰਾ ਘੱਟ ਰਹਿ ਗਿਆ ਸੀ, ਮੈਨੂੰ ਦੁਬਾਰਾ ਪਾਉਣਾ ਪਿਆ। ਤੁਸੀਂ ਕੋਸ਼ਿਸ਼ ਕਰਿਓ ਵੀ ਪੂਰਾ ਨੂਣ ਪਾ ਦੇਵੋ। ਪਾ ਕੇ ਇਹਨੂੰ ਦੋ ਚਾਰ ਮਿੰਟ ਲਈ ਸਾਈਡ 'ਤੇ ਰੱਖ ਦਿਓ, ਤਾਂ ਕਿ ਇਹ ਆਪਦਾ ਪਾਣੀ ਛੱਡ ਦੇਵੇ, ਜਿਹੜਾ ਵੀ ਇਹਨੇ ਪਾਣੀ ਛੱਡਣਾ। ਅਤੇ ਐਂ ਰਲਾਓ ਚੰਗੀ ਤਰ੍ਹਾਂ ਨੂਣ ਨੂੰ ਰਲਾ ਕੇ ਇਹਨੂੰ ਆਪਾਂ ਥੋੜ੍ਹਾ ਸਾਈਡ 'ਤੇ ਕਰ ਰੱਖ ਦੇਣਾ ਪੰਜ ਸੱਤ ਮਿੰਟ ਲਈ, ਮਿੰਟ ਦੋ ਮਿੰਟ ਤਿੰਨ ਮਿੰਟ ਲਈ, ਤਾਂ ਕਿ ਨੂਣ ਪਾਉਣੇ ਸਬਜ਼ੀਆਂ ਨੇ ਜਿਹੜਾ ਪਾਣੀ ਛੱਡਣਾ ਉਹ ਸਾਰਾ ਆਪਦਾ ਪਾਣੀ ਛੱਡ ਦੇਣ। ਅਤੇ ਆਪਾਂ ਉਨਾ ਚਿਰ ਉਹ ਕਰ ਲੈਂਦੇ ਹਾਂ ਇਹਨੂੰ। ਆਹ ਲਓ ਜੀ, ਇਹਨੂੰ ਚੰਗੀ ਤਰ੍ਹਾਂ ਰਲਾ ਕੇ ਇਹਨੂੰ ਸਾਈਡ 'ਤੇ ਕਰ ਦਿਓ। ਹੁਣ ਆਪਾਂ ਰੱਖ ਦਿਓ ਢੱਕ ਕੇ, ਅਤੇ ਉਨੇ ਚਿਰ ਆਪਾਂ Momos ਵੇਲ ਲੈਂਦੇ ਹਾਂ ਆਪਣੇ। ਅਤੇ ਆਹ ਲਿਆ ਆਪਣਾ ਮੈਦਾ, ਇਹ 'ਚ ਆਪਾਂ ਛੋਟੇ ਛੋਟੇ ਪੀਸ ਐਂ ਸਿੱਧੇ ਹੀ ਕੋ ਤੋੜ ਲਏ, ਜਿੰਨਾ ਕੁ ਟੁੱਟ ਜੂ ਉਹ 'ਚ ਫਿਰ ਨਿੱਕੇ ਆਪਾਂ ਪੰਜ ਸੱਤ ਜਿੰਨੇ ਪੀਸ ਬਣਦੇ ਨੇ ਉਨੇ ਨਿੱਕੇ ਨਿੱਕੇ ਪੀਸ ਜਿਹੇ ਬਣਾ ਲੈਣੇ ਨੇ। ਬਣਾ ਕੇ ਤੁਸੀਂ ਰੱਖ ਲਓ, ਇਕੱਠੇ ਹੀ ਤੋੜ ਲਓ, ਇੱਕ ਇੱਕ ਉਹ ਕਰਨ ਨੂੰ ਗੋਲੀਆਂ ਜਿਹੀਆਂ ਬਣਾ ਲਓ ਇਕੱਠੀਆਂ ਤੋੜ ਕੇ ਜਿੰਨੀਆਂ ਬਣਦੀਆਂ ਨੇ। ਅਤੇ ਫਿਰ ਉਹਦੇ ਪੇੜੇ ਜਿਹੇ ਕਰ ਲਿਓ, ਪੇੜੇ ਕਰਕੇ ਫਿਰ ਆਪਾਂ ਵੇਲ ਲਾਂਗੇ, ਕਿਉਂਕਿ ਇੱਕ ਇੱਕ ਆਪਾਂ ਪੇੜਾ ਉੱਕਣ ਆਟੇ ਵਾਂਗੂ ਇਹਦਾ ਟੁੱਟ ਕੇ ਬਣਦਾ ਨਹੀਂ ਸੁਕਾਲਾ, ਇਹ ਇੱਕਣ ਸੁਕਾਲਾ ਬਣ ਜਾਂਦਾ। ਹੁਣ ਜਿਹੜੇ ਆਪਣੇ ਪੰਜ ਸੱਤ ਬਣ ਗਏ, ਆਪਾਂ ਇਹਨਾਂ ਨੂੰ ਪਹਿਲਾਂ ਬਣਾ ਲੈਂਦੇ ਹਾਂ, ਵੇਲ ਲੈਂਦੇ ਹਾਂ। ਇੱਕਣ ਕਰਕੇ ਮੈਂ ਸਾਰੇ ਮੈਦੇ 'ਚ ਰੱਖ ਲੈਣੇ ਨੇ, ਸਾਰੇ ਫਿਰ ਵੇਲ ਲੈਣੇ ਨੇ। ਹੁਣ ਮੌਸਮ ਵੀ ਕੋਈ ਠੀਕ ਆ, ਜੇ ਤਾਂ ਗਰਮੀਆਂ ਹੁਣ ਤਾਂ ਉੱਤੇ ਸਿੱਕਰੀ ਜਿਹੀ ਆ ਜਾਂਦੀ ਹੈ, ਇਸ ਰੁੱਤ ਆਉਂਦੀ ਨਹੀਂ ਹੈਗੀ, ਇਸ ਰੁੱਤ ਤਾਂ ਚੱਲ ਜਾਂਦਾ ਕੰਮ, ਨਹੀਂ ਤਾਂ ਫਿਰ ਢੱਕ ਕੇ ਰੱਖਣਾ ਪੈਂਦਾ ਆਪਾਂ ਨੂੰ ਜੇ ਸਿੱਕਰੀ ਆਉਂਦੀ ਹੋਵੇ। ਫਿਰ ਤਾਂ ਮੈਦਾ ਵੀ ਢੱਕ ਕੇ ਰੱਖਣਾ ਪੈਂਦਾ, ਇਹ ਗੋਲੀਆਂ ਆਪਣੀਆਂ ਆਹ ਵੀ ਪੇੜੇ ਵੀ। ਇਹ ਪੇੜੇ ਆਪਾਂ ਛੋਟੇ ਹੀ ਰੱਖਣੇ ਨੇ, ਗੋਲ ਗੱਪਿਆਂ ਤੋਂ ਥੋੜ੍ਹੇ ਜਿਹੇ ਵੱਡੇ ਅਤੇ ਉਹ ਛੋਟੇ, ਇਹ ਨਾ ਹੋਵੇ ਵੀ ਬਾਹਲੇ ਵੱਡੇ ਬਣ ਜਾਣ। ਅਤੇ ਠੀਕ ਜਿਹੇ ਸਾਈਜ਼ ਦੇ ਸੋਹਣੇ ਲੱਗਦੇ ਨੇ ਛੋਟੇ ਛੋਟੇ, ਹੈ ਨਾ।
ਖਾਣ ਨੂੰ ਤਾਂ ਜਾਂ ਵੱਡਾ ਵੀ ਤੋੜ ਕੇ ਖਾ ਲੈਂਦਾ ਬੰਦਾ, ਪਰ ਚਲੋ ਆਪਦੀ ਮਰਜ਼ੀ ਆ ਤੁਹਾਡੀ, ਜਿਹੋ ਜਿਹਾ ਤੁਹਾਨੂੰ ਠੀਕ ਲੱਗੇ। ਅਤੇ ਇਹ ਜਦੋਂ ਆਪਾਂ ਵੇਲਣਾ ਤਾਂ ਇਹ ਆਪਾਂ ਇੱਕਣ ਵੇਲਣਾ ਬਈ ਆਪਣਾ ਆਲੇ ਦੁਆਲੇ ਪਤਲੀ ਹੋਵੇ ਪੂਰੀ ਜੀ, ਵਿਚਾਲਿਓਂ ਚਾਹੇ ਭੋਰਾ ਮੋਟੀ ਹੋਵੇ। ਵਿਚਾਲਿਓਂ ਪਤਲੀ ਨਹੀਂ ਕਰਨੀ ਫਿਰ, ਨਹੀਂ ਤਾਂ ਪਾਟ ਜੂ ਆਪਣਾ momos। ਪਾਟਣਾ ਨਹੀਂ ਚਾਹੀਦਾ, ਆਲਾ ਦੁਆਲਾ ਪਤਲਾ ਕਰ ਦਿਓ, ਕਿਉਂਕਿ ਉੱਤੇ ਇਕੱਠਾ ਹੋ ਜਾਣਾ ਇਹਨੇ, ਦੂਹਰਾ ਹੋ ਜਾਣਾ, ਅਤੇ ਵਿਚਾਲਾ ਥੋੜ੍ਹਾ ਜਿਹਾ ਮੋਟਾ ਰਹਿਣ ਦਿਓ। ਪੂਰੇ ਪਿਆਰ ਨਾਲ ਹੌਲੀ ਹੌਲੀ, ਇੱਕ ਅੱਧੀ ਵਾਰੀ ਔਖਾ ਲੱਗਦਾ, ਫਿਰ ਤਾਂ ਬੰਦਾ ਬਣਾ ਹੀ ਲੈਂਦਾ, ਫਿਰ ਤਾਂ ਬੰਦੇ ਨੂੰ ਉਹ ਹੋ ਜਾਂਦਾ, ਫਿਰ ਤਾਂ ਜਦ ਜਦ ਜੀਅ ਕਰਦਾ ਬੰਦਾ ਜਦ ਹੀ ਉੱਠ ਕੇ ਬਣਾ ਲੈਂਦਾ। ਨਾਲੇ ਜਦੋਂ ਸਬਜ਼ੀਆਂ ਦੀ ਭਰਮਾਰ ਹੋਵੇ ਫਿਰ ਤਾਂ ਬਣਾਉਂਦੇ ਰਹਿਣਾ ਵੀ ਚਾਹੀਦਾ ਇਹੋ ਜਿਹੀਆਂ ਚੀਜ਼ਾਂ। ਬਹਾਨੇ ਨਾਲ ਬੰਦਾ ਸਬਜ਼ੀਆਂ ਚੰਗੀਆਂ ਖਾਧੀਆਂ ਜਾਂਦੀਆਂ ਨੇ, ਨਹੀਂ ਤਾਂ ਇੱਕ ਸਬਜ਼ੀ ਬਣਾ ਲਓ, ਉਹੀ ਖਾ ਲਓ। ਹੁਣ ਇਹ 'ਚ ਜਿਹੜਾ ਜਿੰਨਾ ਦਿਲ ਕਰਦਾ ਤੁਹਾਡੀਆਂ, ਤੁਸੀਂ ਉਨੀਆਂ ਸਬਜ਼ੀਆਂ ਪਾ ਸਕਦੇ ਹੋ। ਆਹ ਦੇਖੋ ਤੁਸੀਂ, ਗੋਲ ਗੱਪਿਆਂ ਤੋਂ ਥੋੜ੍ਹਾ ਜਿਹਾ ਆਪਾਂ ਵੱਡਾ ਵੇਲ ਲੈਣਾ ਹੈ ਨਾ। ਗੋਲ ਗੱਪੇ ਆਪਣੇ ਬੜੇ ਛੋਟੇ ਹੁੰਦੇ ਨੇ, ਇੱਕ ਨੇ ਆਪਾਂ ਸਾਰੀਆਂ ਇਹ ਵੇਲ ਕੇ ਇਕੱਠੀਆਂ ਹੀ ਰੱਖ ਲਈਆਂ ਅਤੇ ਢੱਕ ਕੇ ਉੱਤੇ ਕੱਪੜਾ ਦੇ ਦਿੱਤਾ। ਹਜੇ ਹੁਣ ਸਿੱਕਰੀ ਆਉਂਦੀ ਨਹੀਂ ਹੈਗੀ, ਜੇ ਗਰਮੀ ਹੋਵੇ ਫਿਰ ਤਾਂ ਆ ਜਾਂਦੀ ਆ। ਅਤੇ ਉੱਧਰ ਆਪਾਂ ਦੇਖਿਆ ਆਪਣੇ ਸਬਜ਼ੀਆਂ ਨੇ ਪਾਣੀ ਛੱਡਤਾ ਸੀ। ਆਪਾਂ ਲਿਆ ਇੱਕ ਕੋਟਨ ਦਾ ਕੱਪੜਾ ਅਤੇ ਇੱਕ ਉਹਦੇ 'ਚ ਪਾਈਆਂ ਆਪਾਂ ਸਾਰੀਆਂ ਸਬਜ਼ੀਆਂ, ਪਾ ਕੇ ਆਪਾਂ ਨਿਚੋੜ ਲਈਆਂ। ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਆਪਾਂ, ਪਾਣੀ ਇਹਦਾ ਸਾਰਾ ਨਿਚੋੜ ਦੇਣਾ, ਕੱਢ ਦੇਣਾ। ਦੇਖਿਓ ਕਿੰਨਾ ਪਾਣੀ ਨਿਕਲਿਆ ਆਉਣਾ, ਗਲਾਸ ਸਾਰਾ ਪਾਣੀ ਨਿਕਲਿਆ ਆਉਂਦਾ। ਨਹੀਂ ਤਾਂ ਫਿਰ ਇਹਨੇ ਉਹਨੇ ਉਹ ਕਰਨਾ ਸੀ, ਆਪਣਾ ਪਾਣੀ ਛੱਡ ਜਾਣਾ ਸੀ, ਤਾਂ ਉਹ ਬਣਨੇ ਨਹੀਂ ਸੀ ਸਹੀ ਆਪਣੇ momos, ਇਸ ਲਈ ਪਾਣੀ ਤਾਂ ਕੱਢਣਾ ਹੀ ਪੈਂਦਾ। ਇਹ ਜਿਹੜਾ ਆਪਾਂ ਪਾਣੀ ਕੱਢਿਆ, ਇਹਦਾ ਆਪਾਂ ਬਣਾ ਲਾਂਗੇ ਸੂਪ। ਸੋ ਥੋੜ੍ਹੀਆਂ ਸਬਜ਼ੀਆਂ ਵੀ ਰੱਖ ਹੀ ਲਈਆਂ ਮੈਂ। ਮੈਂ ਹੁਣ ਦੁਬਾਰਾ ਕਿਹੜਾ ਕੱਟੂ ਸੂਪ ਲਈ ਸਬਜ਼ੀਆਂ, ਸ਼ਾਮ ਨੂੰ ਸੂਪ ਤਾਂ ਬਣਾਉਣਾ ਹੀ ਹੁੰਦਾ, ਕਿਉਂ ਮੌਸਮ ਠੰਡੀ ਦਾ, ਇਸ ਲਈ ਆਪਾਂ ਥੋੜ੍ਹੀਆਂ ਇਹਦੇ 'ਚ ਸਬਜ਼ੀਆਂ ਰੱਖ ਲਈਆਂ। ਮੈਂ ਕਿਹਾ ਚੱਲ momos ਲਈ ਫੇਰ ਲੋੜ ਹੋਊ, ਫੇਰ ਹੋਰ ਕੱਦੂਕਸ ਕਰ ਲਾਂਗੇ। ਆਹ ਲਓ ਬਈ, ਦੱਬ ਦੱਬ ਕੇ ਐਨ ਆਪਾਂ ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ ਪਾਣੀ ਨਾਲ। ਜੇ ਤੁਸੀਂ ਸੂਪ ਨਹੀਂ ਬਣਾਉਣਾ ਤਾਂ ਪਰੌਂਠਿਆਂ ਵਗੈਰਾ ਦਾ ਆਟਾ ਗੁੰਨ ਸਕਦੇ ਹੋ ਤੁਸੀਂ, ਸਿੱਟਿਓ ਨਾ ਪਰ ਪਾਣੀ ਹੈ ਨਾ। ਲੂਣ ਇਹ 'ਚ ਪਾਇਆ ਹੋਇਆ, ਆਟਾ ਗੁੰਨ ਲਿਓ। ਮੈਂ ਤਾਂ ਇਹਦਾ ਬਸ ਬਾਅਦ 'ਚ ਸੂਪ ਹੀ ਬਣਾ ਦੇਣਾ ਗਾ, ਅੱਜ ਬਣਾਇਆ ਵੀ ਨਹੀਂ, ਨਹੀਂ ਤਾਂ ਮੈਂ ਰੋਜ਼ ਸਵੇਰੇ ਨਾਲ ਹੀ ਬਣਾ ਦਿੰਦੀ ਹਾਂ। ਜਿੰਨਾ ਸੋਤੋਂ ਨਿਕਲਦਾ ਪਾਣੀ, ਉਸ ਹਿਸਾਬ ਨਾਲ ਆਪਦਾ ਐਨ ਚੰਗੀ ਤਰ੍ਹਾਂ ਨਿਚੋੜ ਲਿਓ, ਐਨ ਦੱਬ ਦੱਬ ਕੇ। ਤਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਪਹਿਲਾਂ ਹੀ ਲੂਣ ਆਪਦਾ ਪਾ ਲਿਓ ਜਿੰਨਾ ਪਾਉਣਾ, ਕਿਉਂ ਪਾਣੀ ਨਿਕਲਣਾ ਫਿਰ ਲੂਣ ਘੱਟ ਜਾਂਦਾ। ਮੇਰਾ ਘੱਟ ਹੀ ਗਿਆ ਲੂਣ, ਮੈਨੂੰ ਦੁਬਾਰਾ ਫੇਰ ਥੋੜ੍ਹਾ ਜਿਹਾ ਪਾਉਣਾ ਪਿਆ।
ਹੋਰ ਭਾਈ ਕਮੈਂਟਾਂ 'ਚ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਅਤੇ ਤੁਹਾਡੇ ਠੰਡ ਕਿਵੇਂ ਆ। ਸਾਡੇ ਤਾਂ ਬਹੁਤ ਜ਼ਿਆਦਾ ਠੰਡ ਆ, ਹੁਣ ਤਾਂ ਕਈ ਦਿਨਾਂ ਦਾ ਸੂਰਜ ਵੀ ਨਹੀਂ ਨਿਕਲਿਆ ਹੈਗਾ। ਅੱਜ ਮਾੜਾ ਜਿਹਾ ਨਿਕਲਿਆ ਸੀ, ਕੱਪੜੇ ਵੀ ਨਹੀਂ ਸੁੱਕਦੇ ਹਜੇ ਤਾਂ। ਠੰਡ 'ਚ ਬੰਦਾ ਕੀ ਕਰੇ, ਸਾਰਾ ਦਿਨ ਬੈਠਾ ਰਹਿੰਦਾ ਬਿਸਤਰਿਆਂ 'ਚ। ਇੱਧਰ ਆਪਾਂ ਇੱਕ ਲਿਆ ਵੱਡਾ ਸਾਰਾ ਕੌਲਾ, ਉਹ 'ਚ ਧਰਤਾ ਆਪਾਂ ਪਾਣੀ ਗਰਮ ਹੋਣਾ, ਦੋ ਕੁ ਗਲਾਸ ਪਾ ਕੇ। ਜੇ ਤਾਂ ਤੁਹਾਡੇ ਕੋਲ ਸਟੀਮਰ ਆ Momos ਬਣਾਉਣ ਵਾਲਾ ਫਿਰ ਤਾਂ ਸਭ ਤੋਂ ਵਧੀਆ, ਜੇ ਨਹੀਂ ਹੈਗਾ ਤਾਂ ਦੇਖ ਲਓ ਜਿਹੜੇ ਵੀ ਭਾਂਡਾ 'ਤੇ ਆਪਣੀ ਛਾਣਨੀ ਨਹੀਂ ਹੁੰਦੀ ਜਿਹੜੀ ਚੌਲ ਵਗੈਰਾ ਛਾਣਨ ਵਾਲੀ, ਉਹਦੇ 'ਚ ਵੀ ਬਣ ਸਕਦੇ ਨੇ। ਉਹ 'ਤੇ ਗਰੀਸ ਲਾ ਕੇ, ਤੇਲ ਲਾ ਕੇ ਮਾੜਾ ਜਿਹਾ ਉਹਦੇ ਧਰ ਦਿਓ। ਆਹ ਦੇਖੋ ਕਿੰਨੀਆਂ ਸੋਹਣੀਆਂ ਸਬਜ਼ੀਆਂ ਆਪਣੀਆਂ ਖੁਸ਼ਕ ਹੋ ਗਈਆਂ ਐਨ ਪੂਰੀਆਂ। ਅਤੇ ਇਹਨੂੰ ਇੱਕ ਵਾਰੀ ਮਾੜਾ ਚੈੱਕ ਕਰ ਲਿਓ ਵੀ ਤੁਹਾਡਾ ਲੂਣ ਮਿਰਚ ਠੀਕ ਆ। ਥੋੜ੍ਹਾ ਜਿਹਾ ਆਪਾਂ ਇਹ 'ਤੇ ਪਾਤਾ ਆਪਣਾ ਆਹ ਤੇਲ, ਰਿਫਾਇੰਡ ਤੇਲ। ਇਹ ਤਾਂ ਪਾਇਆ ਵੀ ਅੰਦਰੋਂ ਫਿਰ ਸਬਜ਼ੀਆਂ ਆਪਣੀਆਂ ਖੁਸ਼ਕ ਜਿਹੀਆਂ ਨਾ ਹੋਣ ਵਾਲੀਆਂ ਅਤੇ ਖਾਣ ਨੂੰ ਮਸ ਉਹ ਰੱਖਣ, ਤਰੋ ਤਾਜ਼ੀਆਂ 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 ਜਿਹੀਆਂ ਲੱਗਣ, ਐਂ ਖੁਸ਼ਕ ਜਿਹੀਆਂ ਨਾ ਲੱਗਣ। ਇਹ ਤੁਹਾਡੀ ਆਪਦੀ ਮਰਜ਼ੀ ਆ, ਤੁਸੀਂ ਪਾ ਵੀ ਸਕਦੇ ਹੋ, ਨਹੀਂ ਪਾਉਣੇ ਨਾ ਵੀ ਪਾਇਓ। ਮੈਨੂੰ ਲੂਣ ਘੱਟ ਲੱਗਿਆ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਲੂਣ ਹੋਰ ਪਾਤਾ। ਆਹ ਲਓ ਜੀ, ਹੁਣ ਇਹਦੀ ਵੀ ਤੁਹਾਡੀ ਆਪਦੀ ਮਰਜ਼ੀ ਆ, ਤੁਸੀਂ ਜਿਹੜੀ ਸ਼ੇਪ ਦੇਣਾ ਚਾਹੁੰਦੇ ਹੋ ਉਹ ਦੇ ਸਕਦੇ ਹੋ, ਚਾਹੇ ਮੋਦਕ ਵਾਂਗੂ ਬਣਾ ਲਿਓ, ਜਿਵੇਂ ਮਰਜ਼ੀ ਆ। ਜਿਵੇਂ ਆਪਾਂ ਵਲ ਪਾਉਂਦੇ ਹਾਂ ਕੱਪੜਿਆਂ 'ਚ, ਉੱਕਣ ਵਲ ਪਾ ਪਾ ਕੇ ਜੋੜ ਦਿਓ। ਇਹ ਕਿਹੜਾ ਆਪਾਂ ਫਰਾਈ ਕਰਨੇ ਨੇ, ਸਟੀਮ ਕਰਨੇ ਨੇ, ਸਟੀਮ ਕਰਦੇ ਨਹੀਂ ਖੁੱਲ੍ਹਦੇ। ਫਰਾਈ ਕਰਦਾ ਤੇਲ ਗਰਮ ਹੁੰਦਾ ਜਦੋਂ, ਉਦੋਂ ਖੁੱਲ੍ਹ ਜਾਂਦਾ ਮੈਦਾ। ਸਟੀਮ ਤਾਂ ਹੋ ਹੀ ਜਾਂਦੇ ਨੇ ਇਹ। ਆਹ ਦੇਖੋ, ਜਿਵੇਂ ਆਪਾਂ ਵਲ ਨਹੀਂ ਪਾਉਂਦੇ ਹੁੰਦੇ ਕਿ ਕੱਪੜੇ 'ਚ, ਉੱਕਣ ਵਲ ਪਾ ਪਾ ਕੇ। ਜਿਹੜਾ ਤੁਹਾਨੂੰ ਆਪ ਨੂੰ ਪਸੰਦ ਆਵੇ, ਜਿਵੇਂ ਮਰਜ਼ੀ ਕਰ ਲਿਓ, ਪੁੱਠਾ ਸਿੱਧਾ ਇਹਨੇ ਹੋ ਹੀ ਜਾਣਾ। ਕੋਈ ਇਹ ਨਹੀਂ ਹੈਗਾ ਵੀ ਬਹੁਤ ਔਖਾ ਕੰਮ ਆ। ਪਹਿਲੀ ਵਾਰੀ ਨਹੀਂ ਪਤਾ ਲੱਗਦਾ, ਦੂਜੀ ਵਾਰੀ ਸੈੱਟ ਆ ਜਾਂਦਾ, ਦੂਜੀ ਵਾਰੀ ਨਹੀਂ ਤਾਂ ਤੀਜੀ ਵਾਰੀ ਬੰਦਾ ਆਪੇ ਬਣਾ ਲੈਂਦਾ। ਜਿਹੋ ਜਿਹਾ ਮਰਜ਼ੀ ਤੁਹਾਨੂੰ ਲੱਗੇ ਉਹੋ ਜਿਹਾ ਡਿਜ਼ਾਇਨ ਬਣਾ ਲਿਓ। ਇੱਕਣੀ ਆਪਾਂ ਜਿੰਨੇ ਤੁਸੀਂ ਬਣਾਉਣਾ ਚਾਹੁੰਦੇ ਹੋ ਜਾਂ ਜਿੰਨੀ ਤੁਹਾਡੀ ਉਹ ਆ ਮਰਜ਼ੀ ਆ, ਉਨੇ ਤੁਸੀਂ ਬਣਾ ਸਕਦੇ ਹੋ। ਮੇਰਾ ਸਟੀਮਰ ਛੋਟਾ ਜਿਹਾ, ਨਿੱਕਾ ਜਿਹਾ, ਉਹ 'ਚ ਪੰਜ ਛੇ ਕੁ ਮਸਾਂ ਆਉਣਗੇ ਅਤੇ ਆਪਾਂ ਉਨੇ ਕੁ ਪਹਿਲਾਂ ਬਣਾ ਲੈਣੇ ਨੇ। ਇਹ ਤੁਸੀਂ ਡੇਢ ਕੁ ਚਮਚਾ ਪਾ ਸਕਦੇ ਹੋ ਇਹਦੇ ਵਿੱਚ, ਬਾਕੀ ਤੁਹਾਡੇ ਆਪ ਦੀ ਹੋਊ ਵੀ ਤੁਹਾਡੀ ਪੂਰੀ ਕਿੱਡੀ ਕੁ ਹੈ ਨਾ, ਉਹ 'ਚ ਚਮਚਾ ਪੈਂਦਾ ਕਿ ਡੇਢ ਚਮਚਾ ਪੈਂਦਾ। ਮੇਰੇ ਵਾਲੇ 'ਚ ਡੇਢ ਚਮਚਾ ਵਧੀਆ ਪੈ ਜਾਂਦਾ। ਆਹ ਦੇਖ, ਇੱਕਣ ਜਿਵੇਂ ਆਪਾਂ ਪਲੇਟਾਂ ਜਿਹੀਆਂ ਪਾਉਂਦੇ, ਉੱਕਣ ਵਲ ਪਾ ਸਕਦੇ ਹਾਂ। ਮੈਂ ਵੀ ਕਦੇ ਕਿਵੇਂ ਬਣਾ ਲੈਣੀ ਹੁੰਦੀ ਹਾਂ, ਕਦੇ ਕਿਵੇਂ। ਆਹ ਦੇਖ, ਸਭ ਤੋਂ ਸੁਖਾਲਾ ਵੈਸੇ ਤਰੀਕਾ ਆਹੀ ਆ।
ਪੋਟਲੀ ਜਿਹੀ ਬਣਾ ਲਓ ਇੱਕ। ਬਸ ਜਵਾਕਾਂ ਨੇ ਖਾਣੇ ਤਾਂ ਭੰਨ ਕੇ ਹੀ ਨੇ ਇਹ ਬੱਚਿਆਂ ਨੇ। ਇੱਕਣੀ ਕਰਕੇ ਆਪਾਂ ਸਾਰੇ ਬਣਾ ਲਏ ਜਿੰਨੇ ਆਪਣੇ ਬਣਦੇ ਸੀਗੇ। ਜਾਨੂੰ ਆਪਣਾ ਪਿਆ ਪਿਆ ਪਾਣੀ ਵੀ ਗਰਮ ਹੋ ਜਾਣਾ। ਜਦੋਂ ਪਾਣੀ ਉਬਲਣ ਲੱਗ ਗਿਆ, ਉਦੋਂ ਆਪਾਂ ਸਟੀਮਰ ਚਲਾ ਕੇ ਤੇਲ ਫਿਰ ਇਹਨੂੰ ਰੱਖ ਦਾਂਗੇ। ਆਹ ਦੇਖੋ ਜੀ, ਲਓ, ਇਹ ਤੁਹਾਡੀ ਆਪਦੀ ਮਰਜ਼ੀ ਹੈ ਵੀ ਤੁਸੀਂ ਕਿਹੋ ਜਿਹਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ। ਆਪਾਂ ਤੁਹਾਨੂੰ ਚਾਰ ਪੰਜ ਅਲੱਗ ਅਲੱਗ ਡਿਜ਼ਾਈਨ ਦੇ ਬਣਾਤੇ ਆ। ਸਟੀਮਰ ਆਪਣਾ ਨਿੱਕਾ ਜਿਹਾ, ਇਹ 'ਚ ਆਪਾਂ ਲਾਇਆ ਤੇਲ ਵੀ ਇਹ ਚਿਪਕਣ ਨਾ ਨਾਲ, ਇਸ ਕਰਕੇ ਨਹੀਂ ਨਾਲ ਜੁੜ ਜਾਂਦੇ ਨੇ ਨਾ। ਅਤੇ ਤੇਲ ਲਾ ਕੇ ਇਹਨੂੰ ਗਰੀਸ ਕਰਕੇ ਚਾਹੇ ਘਿਓ ਨਾਲ ਕਰ ਲਓ, ਚਾਹੇ ਤੇਲ ਨਾਲ ਕਰ ਲਓ, ਇਹ ਤਾਂ ਤੁਹਾਡੀ ਆਪਦੀ ਮਰਜ਼ੀ ਹੈ, ਹੈ ਨਾ। ਅਤੇ ਸਟੀਮਰ ਮੇਰਾ ਨਿੱਕਾ ਜਿਹਾ, ਇਹਦੇ ਪੰਜ ਛੇ ਮਸਾਂ ਆਉਣੇ ਨੇ ਇਹ। ਉਹ ਵੀ ਜਗ੍ਹਾ ਜਿਹੀ ਕਰਕੇ ਰੱਖਣੇ ਪੈਣੇ ਨੇ, ਨਹੀਂ ਤਾਂ ਚਾਰ ਹੀ ਆਉਂਦੇ ਸੀਗੇ। ਥੋੜ੍ਹਾ ਸੈੱਟ ਜਿਹਾ ਕਰਕੇ ਆਪਾਂ ਪੰਜ ਰੱਖ ਦਾਂਗੇ ਇੱਕ ਵਾਰੀ 'ਚ। ਮੈਂ ਕਿਹਾ ਇਹਨੂੰ ਬੰਦ ਕਰਕੇ ਦੇਖਦੇ ਹਾਂ, ਇਹ ਬੜਾ ਸੋਹਣਾ ਬੰਦ ਹੋ ਜਾਂਦਾ, ਪਰ ਬੰਦ ਹੁੰਦਾ ਤਾਂ ਇਹ ਫਿਰ ਵਿਚਾਰੇ ਸਾਰੇ ਇਕੱਠੇ ਹੁੰਦੇ ਨੇ, ਇਸ ਕਰਕੇ ਆਪਾਂ ਬੰਦ ਨਹੀਂ ਕਰਦੇ, ਇਹਨੂੰ ਖੁੱਲ੍ਹਾ ਹੀ ਰੱਖ ਲੈਂਦੇ ਹਾਂ। ਐਂ ਭਾਫ ਲੱਗ ਜਾਊਗੀ। ਉੱਦਾਂ ਵੀ ਆਪਣਾ ਭਾਂਡਾ ਵੱਡਾ ਹੀ ਆ, ਛੋਟਾ ਨਹੀਂ ਹੈਗਾ। ਆਹ ਦੇਖੋ, ਬਸ ਇਹਨੂੰ ਤੁਸੀਂ ਬਾਰਾਂ ਤੋਂ ਪੰਦਰਾਂ ਮਿੰਟ ਰੱਖਣਾ ਬਸ ਭਾਫ 'ਚ, ਸੇਕ 'ਤੇ। ਆਹ ਦੇਖੋ, ਬਾਰਾਂ ਤੋਂ ਪੰਦਰਾਂ। ਉੱਤੇ ਤੁਸੀਂ ਥੋੜ੍ਹਾ ਜਿਹਾ ਮੱਖਣ ਲਾ ਦਿਓ, ਫਿਰ ਬੜੇ ਸਵਾਦ ਲੱਗਦੇ ਨੇ। ਜੇ ਉੱਤੇ ਆਪਾਂ ਮੱਖਣੀ ਗਰੀਸ ਕਰ ਦਿੰਦੇ ਹਾਂ। ਉਹ ਮੈਂ ਰਿਕਾਰਡ ਨਹੀਂ ਹੋਇਆ ਜ਼ਿਆਦਾ, ਭਾਫ ਜੇ ਕਰਕੇ ਕੈਮਰਾ ਬੰਦ ਹੋ ਗਿਆ ਸੀਗਾ, ਇਸ ਕਰਕੇ। ਅਤੇ ਹੁਣ ਆਪਾਂ ਪੰਦਰਾਂ ਮਿੰਟਾਂ ਬਾਅਦ ਦੇਖਾਂਗੇ, ਜਦ ਤੱਕ ਆਪਾਂ ਹੋਰ ਬਣਾ ਲੈਂਦੇ ਹਾਂ, ਆਪਣੇ momos ਜਿਹੜੇ ਰਹਿੰਦੇ ਨੇ ਉਹ ਬਣਾ ਲੈਂਦੇ ਹਾਂ। ਇਹਨੂੰ ਪੰਦਰਾਂ ਮਿੰਟ ਆਪਾਂ ਭਾਫ 'ਤੇ ਪਿਆ ਰਹਿਣ ਦਿੰਦੇ ਹਾਂ। ਪੰਦਰਾਂ ਮਿੰਟਾਂ ਬਾਅਦ ਖੋਲ੍ਹ ਕੇ ਦੇਖਦੇ ਹਾਂ। ਆਹ ਦੇਖੋ, ਹੁਣ ਆਪਾਂ ਇੱਕਣ ਦੇ ਬਣਾ ਲਏ। ਦੇਖੋ ਕਿੰਨੀਆਂ ਸੋਹਣੀਆਂ ਪਲੇਟਾਂ ਜਿਹੀਆਂ ਪਈਆਂ ਨੇ। ਸਾਰੇ ਬਣਾ ਕੇ ਰੱਖ ਲਏ ਮੈਂ, ਬਣਾ ਕੇ ਰੱਖ ਲਏ, ਜਦ ਵੀ ਖਾਣੇ ਹੋਣਗੇ ਜਦੀ ਸਟੀਮ ਪੰਦਰਾਂ ਮਿੰਟ ਕੀਤੀ, ਬਸ ਇਹ ਤਿਆਰ ਆ। ਲਓ ਜੀ, ਹੋ ਗਏ ਆਪਣੇ ਪੰਦਰਾਂ ਮਿੰਟ। ਦੇਖਦੇ ਹਾਂ ਹੁਣ ਆਪਾਂ। ਦੇਖੋ ਕਿੰਨੇ ਸ਼ਾਈਨੀ ਬਣੇ ਨੇ, ਵਿੱਚ ਪਈਆਂ ਸਬਜ਼ੀਆਂ ਸਾਰੀਆਂ ਦਿਖ ਰਹੀਆਂ ਨੇ। ਦੇਖੋ ਇਹ ਕਿੰਨੇ ਸੋਹਣੇ ਬਣੇ ਨੇ। ਜਿਹਦਾ ਖਾਣ ਨੂੰ ਦਿਲ ਕਰਦਾ ਭਾਈ, ਉਹ ਸਾਡੇ ਘਰੇ ਆ ਜਿਓ। ਚਟਣੀਆਂ ਬਣੀਆਂ ਪਈਆਂ ਨੇ, momos ਆਪਾਂ ਸੁਣਦੇ ਆਏ ਤੋਂ ਜਦੀ ਬਣਾ ਦਾਂਗੇ। ਬੜਾ ਟਾਈਮ ਤਾਂ ਚਟਣੀਆਂ ਹੀ ਲੈਂਦੀਆਂ ਨੇ ਇਹਨਾਂ ਦੀਆਂ, momos ਬਣਾਉਣ ਨੂੰ ਤਾਂ ਕੋਈ ਟਾਈਮ ਨਹੀਂ ਲੱਗਦਾ। ਲਓ ਬਈ, ਹੋ ਗਏ ਤਿਆਰ ਆਪਣੇ momos.
ਤੁਸੀਂ ਬਣਾਇਓ, ਬਣਾ ਕੇ ਖਾਇਓ, ਖਾ ਕੇ ਫਿਰ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ Momos ਕਿਵੇਂ ਦੇ ਬਣੇ, ਵਧੀਆ ਬਣੇ ਕਿ ਨਹੀਂ ਬਣੇ। ਸਾਡੇ ਬਹੁਤ ਟੇਸਟੀ ਬਣੇ। ਮੇਨ Momos ਦੀ ਚਟਣੀ ਦਾ ਹੀ ਹੁੰਦਾ, ਚਟਣੀਆਂ ਦੋਨੇ ਬਹੁਤ ਸਵਾਦ ਬਣੀਆਂ ਤਾਂ Momos ਆਪੇ ਸਵਾਦ ਲੱਗਣੇ ਨੇ, ਹੈ ਨਾ। ਜੇ ਕਿਸੇ ਦਾ ਖਾਣ ਦਾ ਮਨ ਹੋਵੇ ਤਾਂ ਤੁਸੀਂ ਜ਼ਰੂਰ ਦਰਸ਼ਨ ਦਿਓ। ਆਹ ਦੇਖੋ, ਆਹ ਚਿੱਟੀ ਚਟਣੀ ਆਪਾਂ ਥੋੜ੍ਹੀ ਗਾੜ੍ਹੀ ਰੱਖ ਲਈ ਵੀ ਚਾਹੇ ਬੱਚਿਆਂ ਨੂੰ ਬਰੈਡਾਂ 'ਤੇ ਲਾ ਕੇ ਉਹਦੇ ਵਾਂਗੂ, ਮਿਓਨੀਜ਼ ਵਾਂਗੂ ਖਵਾ ਦਿਓ।